ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੱਟੀਆਂ ਵਿੱਚ ਚੈਨ ਵਾਲੀ ਮਸ਼ੀਨ ਆ ਗਈ ਆ। ਜਿਨ੍ਹਾਂ ਵੀਰਾਂ ਨੇ ਚੈਨ ਵਾਲੀ ਮਸ਼ੀਨ ਨਾਲ ਝੋਨਾ ਵਢਾਉਣਾ ਹੋਏ, ਉਹ ਇਸ ਨੰਬਰ 'ਤੇ ਸੰਪਰਕ ਕਰ ਲੈਣ। ਨੰਬਰ ਵਿੱਚ ਮੈਂਸ਼ਨ ਕੀਤਾ ਗਿਆ ਹੈ 9915870476। ਜਿਹੜੇ ਵੀਰਾਂ ਦਾ ਝੋਨਾ ਪਾਣੀ ਦੇ ਵਿੱਚ ਡੁੱਬਿਆ ਵਾ ਜਾਂ ਉੱਥੇ ਵਿੱਚ ਦੂਜੀ ਮਸ਼ੀਨ ਨਹੀਂ ਚੱਲਦੀ, ਉਹ ਇਸ ਮਸ਼ੀਨ ਨਾਲ ਝੋਨਾ ਵਢਾ ਸਕਦਾ ਹੈ। ਸੰਪਰਕ ਕਰੋ, ਨੰਬਰ ਵਿੱਚ ਮੈਂਸ਼ਨ ਕੀਤਾ ਗਿਆ ਹੈ।